ਚਾਰ ਸਤਰਾਂ ਹਾਜ਼ਰ ਹਨ ਕਿ ਲੋਕਾਂ ਕਮਲ ਕਿਹਾ, ਲੋਕਾਂ ਕਮਲ ਕਿਹਾ, ਆਪਣੇ ਮੈਨੂੰ ਖ਼ਾਰ ਕਹਿੰਦੇ ਨੇ। ਲੋਕਾਂ ਕਮਲ ਕਿਹਾ, ਆਪਣੇ ਮੈਨੂੰ ਖ਼ਾਰ ਕਹਿੰਦੇ ਨੇ। ਉਹ ਪਿੱਛੇ ਧੱਕਣ ਵਾਲੇ ਮੈਨੂੰ ਮੁਖ਼ਤਾਰ ਕਹਿੰਦੇ ਨੇ। ਪਿੱਛੇ ਧੱਕਣ ਵਾਲੇ ਮੈਨੂੰ ਮੁਖ਼ਤਾਰ ਕਹਿੰਦੇ ਨੇ। ਅੰਦਰ ਖਾਤੇ ਸਭਨਾਂ ਯਾਰਾਂ ਵੈਰ ਕਮਾਇਆ ਏ। ਅੰਦਰ ਖਾਤੇ ਸਭਨਾਂ ਯਾਰਾਂ ਵੈਰ ਕਮਾਇਆ ਏ। ਪਤਾ ਨਹੀਂ ਹਰ ਮਹਿਫ਼ਲ ਕਿਉਂ ਦਿਲਦਾਰ ਕਹਿੰਦੇ ਨੇ। ਪਤਾ ਨਹੀਂ ਹਰ ਮਹਿਫ਼ਲ ਕਿਉਂ ਉਹ ਦਿਲਦਾਰ ਕਹਿੰਦੇ ਨੇ। ਬਦਨ ਮੇਰੇ ਦਾ ਹਰ ਇੱਕ ਅੰਗ ਫੀਤਾ ਫੀਤਾ ਕਰਕੇ ਵੀ, ਬਦਨ ਮੇਰੇ ਦਾ ਹਰ ਇੱਕ ਅੰਗ ਫੀਤਾ ਫੀਤਾ ਕਰਕੇ ਵੀ, ਓਏ ਸੱਜਣਾਂ ਹੱਥੋਂ ਹਰ ਦਮ ਹੋਈ ਹਾਰ ਕਹਿੰਦੇ ਨੇ। ਸੱਜਣਾਂ ਹੱਥੋਂ ਹਰ ਦਮ ਹੋਈ ਹਾਰ ਕਹਿੰਦੇ ਨੇ। ਤੇ ਸ਼ੇਰ ਦੇਖਣਾ ਕਿ ਤੇਰ ਮੇਰ ਦਾ ਸਾਰੀ ਜ਼ਿੰਦਗੀ ਰਾਗ ਅਲਾਪਿਆ। ਅਸਾਂ ਤੇਰ ਮੇਰ ਦਾ ਸਾਰੀ ਜ਼ਿੰਦਗੀ ਰਾਗ ਅਲਾਪਿਆ, ਫਿਰ ਵੀ ਭੋਲੇ ਲੋਕੀ ਸਾਨੂੰ ਇਕਸਾਰ ਕਹਿੰਦੇ ਨੇ। ਫਿਰ ਵੀ ਭੋਲੇ ਲੋਕੀ ਸਾਨੂੰ ਇਕਸਾਰ ਕਹਿੰਦੇ ਨੇ। ਸ਼ੇਰ ਹੈ ਕਿ ਸੱਟਾਂ ਖਾ ਕੇ ਆਪਣਿਆਂ ਤੋਂ, ਸੱਟਾਂ ਖਾ ਕੇ ਆਪਣਿਆਂ ਤੋਂ ਫਿਰਾਂ ਸਾਹ ਵਰੋਲਦਾ। ਸੱਟਾਂ ਖਾ ਕੇ ਆਪਣਿਆਂ ਤੋਂ ਫਿਰਾਂ ਸਾਹ ਵਰੋਲਦਾ। ਬੇਹੋਸ਼ੀ ਵਿੱਚ ਲੋਕੀ ਮੈਨੂੰ ਦਮਦਾਰ ਕਹਿੰਦੇ ਨੇ। ਬੇਹੋਸ਼ੀ ਵਿੱਚ ਲੋਕੀ ਮੈਨੂੰ ਦਮਦਾਰ ਕਹਿੰਦੇ ਨੇ। ਕਿਉਂ ਆਇਆ, ਕੀ ਲਾਇਆ, ਭੰਬਲ ਭੂਸਾ ਪੈ ਗਿਆ। ਕਿਉਂ ਆਇਆ, ਕੀ ਲਾਇਆ, ਭੰਬਲ ਭੂਸਾ ਪੈ ਗਿਆ। ਉਹ ਵਾਜਾਂ ਮਾਰਾਂ ਬੋਹੜੀਂ, ਜਿਹਨੂੰ ਓਂਕਾਰ ਕਹਿੰਦੇ ਨੇ। ਵਾਜਾਂ ਮਾਰਾਂ ਬੋਹੜੀਂ, ਜਿਹਨੂੰ ਓਂਕਾਰ ਕਹਿੰਦੇ ਨੇ।
ਰੋਂਦਾ ਹੱਸਦਾ ਬਖਤਾਵਰ, ਕੀ ਫਰਕ ਰਕੀਬਾਂ ਨੂੰ। ਰੋਂਦਾ ਹੱਸਦਾ ਬਖਤਾਵਰ, ਕੀ ਫਰਕ ਰਕੀਬਾਂ ਨੂੰ। ਉਹ ਮੇਰੀ ਮੇਰੀ ਕਰਦੇ ਸ਼ਰੇ ਬਾਜ਼ਾਰ ਰਹਿੰਦੇ ਨੇ। ਉਹ ਮੇਰੀ ਮੇਰੀ ਕਰਦੇ ਸ਼ਰੇ ਬਾਜ਼ਾਰ ਰਹਿੰਦੇ ਨੇ।